ਮਾਂ ਤੋਂ ਬਿਨਾਂ ਤਾਂ ਭਾਜੀ ਫਿਰ ਖਤਮ ਹੈ ਜ਼ਿੰਦਗੀ। ਕਦੇ ਜਦੋਂ ਪਹਿਲਾਂ ਬਾਰਾਂ ਵਜੇ ਆਉਣਾ, ਮੈਂ ਇੱਕ ਵਜੇ ਆਉਣਾ, ਮਨੇਰੇ ਆਉਣਾ, ਚਾਰ ਵਜੇ ਆਉਣਾ, ਮਨੇਰੇ ਮੇਰੀ ਮਾਂ ਨੇ ਬੂਹੇ ਗਾੜੀ ਖਲੋਤੇ ਹੋਣਾ ਵੀ ਮੇਰਾ ਪੁੱਤ ਆਉਣ ਡਿਆ। ਫਿਰ ਜਿਹੜੀ ਚੀਜ਼ ਮੈਂ ਕਹਿਣਾ ਉਹ ਬਣਾ ਕੇ ਰੱਖਣੀ ਵੀ ਉਹਨੇ ਆਣ ਕੇ ਖਾਣੀ ਹੈ। ਮਾਂ ਤੋਂ ਬਿਨਾਂ ਤਾਂ ਫਿਰ ਜ਼ਿੰਦਗੀ ਅੱਧੀ ਨਸ਼ਟ, ਅੱਧੀ ਕੀ ਪੂਰੀ ਨਸ਼ਟ ਆ। ਜਿਹੜੇ ਕਮੈਂਟ ਕਰਦੇ ਆ, ਜਿਹੜੇ ਚੰਗੇ ਕਮੈਂਟ ਕਰਦੇ ਉਹਨਾਂ ਨੂੰ ਤਾਂ ਦਿਲੋਂ ਧੰਨਵਾਦ ਆ, thank you ਉਹਨਾਂ ਨੂੰ ਬਹੁਤ ਬਹੁਤ। ਹਾਂਜੀ ਹਾਂਜੀ, ਮੈਂ ਤਾਂ ਅੱਗੇ ਡੈਡੀ ਸਾਹਮਣੇ ਕੋਈ ਵੀ ਗੱਲ ਨਹੀਂ ਕਰਦਾ ਕਿ ਵੀ ਉਹਨਾਂ ਦਾ ਮਨ ਨਾ ਭਰ ਆਵੇ। ਹੁਣ ਉਹ ਚੀਜ਼ਾਂ ਯਾਦ ਆਉਂਦੀਆਂ ਰਹਿਣੀਆਂ ਵਾ, ਦਿਲ ਭੁਰਦਾ ਰਹਿਣਾ ਅੰਦਰੋਂ ਅੰਦਰੀ। ਬਾਕੀ ਪਤਾ ਉਹਨੂੰ ਹੁੰਦਾ ਜਿਹੜੇ ਬੰਦੇ 'ਤੇ ਪਈ ਹੁੰਦੀ ਅਗਲੇ ਬੰਦੇ ਨੇ ਤੇ ਫਿਰ ਉਹ ਗੱਲ ਜਿੰਨੀਆਂ ਗੱਲਾਂ, ਜਿੰਨੇ ਮੂੰਹ ਓਨੀਆਂ ਗੱਲਾਂ। ਅੱਗੇ ਮੰਮੀ ਨਾਲ ਸੀ, ਹੁਣ ਡੈਡੀ ਨਾਲ। ਡੈਡੀ ਨਾਲ ਵੀ ਅੱਗੇ ਪਹਿਲਾਂ ਬਹੁਤ ਸੀ, ਪਰ ਮਾਂ ਮੇਰੀ ਨਾਲ ਜ਼ਿਆਦਾ ਸੀ। ਮੈਂ ਅੱਗੇ ਮੇਰੀ ਮਾਂ ਨੇ ਕਦੀ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਜਦੋਂ ਕਦੇ ਮੈਂ ਇੱਥੇ ਚਲ ਜਾ, ਫਿਰ ਮੈਨੂੰ ਇਹ ਹੁੰਦਾ ਵਾ ਵੀ ਜਲਦੀ ਜਲਦੀ ਘਰ ਚਲ ਜਾ, ਮੇਰੀ ਮਾਂ ਆਵਾਜ਼ਾਂ ਮਾਰਨ ਡਈ ਮੈਨੂੰ, ਮੈਨੂੰ ਲੱਗਦਾ ਆਪ ਨੂੰ। ਅਤੇ ਫਿਰ ਮੇਰੀ ਮਾਂ, ਫਿਰ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਮੰਮੀ ਇਹ ਨਾ ਸੋਚੇ ਕਿ ਮੈਂ ਚੱਲ ਗਈ ਅਤੇ ਹੁਣ ਫਿਰਦਾ ਰਹਿੰਦਾ ਏ। ਰੋ ਲਿਆ, ਹੱਸ ਲਿਆ, ਰੋ ਹੱਸਣਾ ਤਾਂ ਬੜੀ ਦੂਰ ਦੀ ਗੱਲ, ਰੋਣਾ ਹੀ ਆ ਹੁਣ ਤਾਂ ਫਿਲਹਾਲ ਕਰਮਾਂ 'ਚ।
ਮਾਂ ਦਾ ਦੁੱਖ ਉਹਨੂੰ ਪਤਾ ਹੁੰਦਾ ਜਿਹਦੀ ਮਾਂ ਨਹੀਂ ਹੁੰਦੀ ਜਾਂ ਜਿਹਦੀ ਮਾਂ ਦੀ ਡੈਥ ਹੋ ਗਈ ਹੁੰਦੀ ਹੈ। ਅੱਜ ਅਸੀਂ ਪਹੁੰਚੇ ਹਾਂ Golu Majhe wala ਦੇ ਘਰ, ਜਿਸ ਦੀ ਮਾਤਾ ਪੂਰੀ ਹੋ ਗਈ ਹੈ। ਸੋ ਸਾਨੂੰ ਵੀ ਅਫਸੋਸ ਹੈ ਕਿਉਂਕਿ ਛੋਟੀ ਉਮਰੇ ਉਸ ਦੀ ਮਾਤਾ ਦਾ ਸਾਇਆ ਸਿਰ ਤੋਂ ਉੱਠ ਗਿਆ, ਲੇਕਿਨ ਹੁਣ ਸਾਰੀ ਜ਼ਿੰਦਗੀ ਪਈ ਹੈ, ਕਿਤਨਾ ਕੱਟੇਗੀ। ਲੋਕਾਂ ਵੱਲੋਂ ਵੀ ਕਈ ਕਮੈਂਟ ਕੀਤੇ ਗਏ ਨੇ, ਲੇਕਿਨ ਥੋੜ੍ਹਾ ਬਹੁਤਾ ਵੇਖਣਾ ਚਾਹੀਦਾ ਕਿ ਉਸ ਦੀ ਉਮਰ ਕਿੰਨੀ ਹੈ ਅਤੇ ਉਸ ਨੂੰ ਕਿੰਨੀ ਕੁ ਸਮਝ ਹੈ। ਸੋ ਮਾਤਾ ਦਾ ਦੁੱਖ ਜਿਹੜਾ ਹੈ ਉਹ ਉਸ ਨੂੰ ਪਤਾ ਹੁੰਦਾ ਜਿਸ ਦੀ ਮਾਤਾ ਉਹਦੇ ਸਿਰ 'ਤੇ ਨਾ ਹੋਵੇ। ਸੋ ਗੱਲਬਾਤ ਕਰਦੇ ਹਾਂ Golu Majhe wala ਨਾਲ। ਅੱਜ ਘਰ ਪਹੁੰਚੇ ਹਾਂ ਅਤੇ ਮਾਹੌਲ ਬੜਾ ਗਮਗੀਨ ਬਣਿਆ ਹੋਇਆ ਘਰ ਅਤੇ ਗੱਲ ਕਰਾਂਗੇ। ਹੋਰ ਗੋਲੂ ਜੀ, ਇਹ ਮਾਤਾ ਦੀ ਡੈਥ ਹੋ ਗਈ ਹੈ, ਲੋਕਾਂ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ, ਲੇਕਿਨ ਤੁਹਾਡੀ ਜ਼ਿੰਦਗੀ ਅਜੇ ਸਟਾਰਟ ਵੀ ਨਹੀਂ ਹੋਈ, ਛੋਟੀ ਉਮਰ ਹੈ, ਪੂਰੀ ਜ਼ਿੰਦਗੀ ਪਈ ਹੈ, ਕਿੱਦਾਂ ਗੁਜ਼ਾਰਾ ਕਰੋਗੇ ਮਾਤਾ ਤੋਂ ਬਗੈਰ?
ਮਾਂ ਤੋਂ ਬਿਨਾਂ ਤਾਂ ਭਾਜੀ ਫਿਰ ਖਤਮ ਹੈ ਜ਼ਿੰਦਗੀ। ਮਾਂ ਤੋਂ ਬਿਨਾਂ ਤਾਂ ਫਿਰ ਜ਼ਿੰਦਗੀ ਅੱਧੀ ਨਸ਼ਟ, ਅੱਧੀ ਕੀ ਪੂਰੀ ਨਸ਼ਟ ਆ। ਜਿਹੜੇ ਕਮੈਂਟ ਕਰਦੇ ਆ, ਜਿਹੜੇ ਚੰਗੇ ਕਮੈਂਟ ਕਰਦੇ ਉਹਨਾਂ ਨੂੰ ਤਾਂ ਦਿਲੋਂ ਧੰਨਵਾਦ ਆ, thank you ਉਹਨਾਂ ਨੂੰ ਬਹੁਤ ਬਹੁਤ। ਜਿਹੜੇ ਮਾੜੇ ਕਰਦੇ, ਮਾੜੇ ਕਮੈਂਟ ਕਰਦੇ ਆ, ਉਹਨਾਂ ਨੂੰ ਫਿਰ ਰੱਬ ਬੁੱਧੀ ਬਲ ਬੁੱਧੀ ਦਾ ਫਿਰ ਵਰਦਾਨ ਕਰੇ, ਸਿੱਧੀ ਗੱਲ ਆ। ਬਾਕੀ ਪਤਾ ਉਹਨੂੰ ਹੁੰਦਾ ਜਿਹੜੇ ਬੰਦੇ 'ਤੇ ਪਈ ਹੁੰਦੀ ਅਗਲੇ ਬੰਦੇ ਨੇ ਤੇ ਫਿਰ ਉਹ ਗੱਲ ਜਿੰਨੀਆਂ ਗੱਲਾਂ, ਜਿੰਨੇ ਮੂੰਹ ਓਨੀਆਂ ਗੱਲਾਂ।
ਅਤੇ ਬਾਕੀ ਫਿਰ ਜਿਹੜੇ ਬੰਦੇ 'ਤੇ ਪਈ ਹੁੰਦੀ ਪਤਾ ਉਹਨੂੰ ਹੁੰਦਾ ਜੀ।
ਜੀ ਬਿਲਕੁਲ। ਗੋਲੂ, ਇਹ ਉਮਰ ਛੋਟੀ ਹੈ। ਪਹਿਲਾਂ ਜਦੋਂ ਕੰਮ 'ਤੇ ਜਾਂਦਾ ਹਾਂ ਜਾਂ ਫਿਲਮ ਕਰਨ ਜਾਂਦਾ ਸੀਗਾ, ਆਉਂਦਾ ਸੀਗਾ, ਅਤੇ ਕਿਤੇ ਨਾ ਕਿਤੇ ਮਾਂ ਜਿਹੜੀ ਉਡੀਕ ਕਰਦੀ ਸੀ ਬੂਹੇ ਅੱਗੇ, ਭਾਵੇਂ ਰਾਤ ਦੇ ਬਾਰਾਂ ਵੱਜਣ, ਇੱਕ ਵੱਜਣ, ਦੋ ਵੱਜਣ, ਉਹਨੂੰ ਚਾਅ ਹੁੰਦਾ ਸੀ ਮੇਰਾ ਪੁੱਤ ਆ ਰਿਹਾ। ਠੀਕ ਹੈ ਜੀ, ਮਾਂ ਗੇਟ 'ਤੇ ਖਲੋਤੀ ਹੁੰਦੀ ਸੀ। ਲੇਕਿਨ ਹੁਣ ਕੌਣ ਖਲੋਏਗਾ, ਕੌਣ ਜਿਹੜੀ ਆ ਗੋਲੂ ਦੀ ਉਡੀਕ ਕਰੇਗਾ, ਕੌਣ ਪੁੱਛੇਗਾ ਰੋਟੀ ਖਾਧੀ ਕਿ ਨਹੀਂ ਖਾਧੀ?
ਮਾਂ ਤੋਂ ਬਿਨਾਂ ਭਾਈ ਮੈਂ ਅੱਗੇ ਹੀ ਦੱਸਿਆ ਜ਼ਿੰਦਗੀ ਨਸ਼ਟ ਆ। ਅਤੇ ਹੁਣ ਕਦੇ ਜਦੋਂ ਪਹਿਲਾਂ ਬਾਰਾਂ ਵਜੇ ਆਉਣਾ, ਮੈਂ ਇੱਕ ਵਜੇ ਆਉਣਾ, ਹਨੇਰੇ ਹੋਣਾ, ਚਾਰ ਵਜੇ ਆਉਣਾ, ਹਨੇਰੇ ਮੇਰੀ ਮਾਂ ਨੇ ਬੂਹੇ ਗਾੜੀ ਖਲੋਤੇ ਹੋਣਾ ਵੀ ਮੇਰਾ ਪੁੱਤ ਆਉਣ ਡਿਆ। ਫਿਰ ਜਿਹੜੀ ਚੀਜ਼ ਮੈਂ ਕਹਿਣਾ ਉਹ ਬਣਾ ਕੇ ਰੱਖਣੀ ਵੀ ਉਹਨੇ ਆਣ ਕੇ ਖਾਣੀ ਆ। ਅਤੇ ਬਾਕੀ ਹੁਣ ਉਹ ਚੀਜ਼ਾਂ ਯਾਦ ਆਉਂਦੀਆਂ ਰਹਿਣੀਆਂ ਵਾ, ਦਿਲ ਭੁਰਦਾ ਰਹਿਣਾ ਅੰਦਰੋਂ ਅੰਦਰੀ, ਇਹ ਚੀਜ਼ਾਂ ਨਹੀਂ ਭੁੱਲਣੀਆਂ ਭਾਅ ਜੀ।
ਗੋਲੂ, ਕਿਤੇ ਨਾ ਕਿਤੇ ਭੁਲੇਖਾ ਵੀ ਪੈਂਦਾ ਹੋਣਾ ਅੱਜ ਕੱਲ੍ਹ, ਜਿਵੇਂ ਕੋਠੇ ਚੜ੍ਹਦੇ ਹਾਂ ਤੈਨੂੰ ਭੁਲੇਖਾ ਪੈਂਦਾ ਹੋਵੇ ਕਿ ਮਾਤਾ ਨੇ ਥੱਲੇ ਆਵਾਜ਼ ਮਾਰੀ ਹੈ, ਮੈਂ ਥੱਲੇ ਜਾਵਾਂ, ਥੱਲੇ ਝਾਕਦਾ ਤਾਂ ਮਾਂ ਹੈ ਨਹੀਂ।
ਹਾਂਜੀ ਹਾਂਜੀ ਭਾਅ ਜੀ, ਇੱਦਾਂ ਭੁਲੇਖੇ ਤਾਂ ਪੈਂਦੇ ਆ। ਜਦੋਂ ਕਦੇ ਮੈਂ ਇੱਥੇ ਚੱਲ ਜਾ, ਫਿਰ ਮੈਨੂੰ ਇਹ ਹੁੰਦਾ ਵਾ ਵੀ ਜਲਦੀ ਜਲਦੀ ਘਰ ਚੱਲ ਜਾ, ਮੇਰੀ ਮਾਂ ਆਵਾਜ਼ਾਂ ਮਾਰਨ ਡਈ ਮੈਨੂੰ ਮੈਨੂੰ ਲੱਗਦਾ ਆਪ ਨੂੰ। ਅਤੇ ਫਿਰ ਮੇਰੀ ਮਾਂ, ਫਿਰ ਮੈਨੂੰ ਕਈ ਵਾਰ ਐਂ ਲੱਗਦਾ ਹੁੰਦਾ ਵੀ ਮੰਮੀ ਇਹ ਨਾ ਸੋਚੇ ਕਿ ਮੈਂ ਚੱਲ ਗਈ ਅਤੇ ਹੁਣ ਫਿਰਦਾ ਰਹਿੰਦਾ ਏ। ਇਹੋ ਜਿਹੀ ਕੋਈ ਗੱਲ ਨਹੀਂ ਆ। ਘਰੋਂ ਸਕੂਲੇ ਅਤੇ ਸਕੂਲੋਂ ਘਰ, ਬਸ ਉਹ ਤੋਂ ਬਾਅਦ ਮੈਂ ਬਾਹਰ ਨਹੀਂ ਨਿਕਲਦਾ, ਘਰ ਹੀ ਰਹਿੰਦਾ। ਹਾਂਜੀ।
ਅਤੇ ਖਾਲੀ ਘਰ ਵੀ ਖਾਣ ਨੂੰ ਪੈਂਦਾ ਹੋਣਾ, ਕਮਰੇ 'ਚ ਵੜਦਾ ਵਾਂ, ਅੱਗੇ ਤਾਂ ਮਾਤਾ ਆਵਾਜ਼ ਮਾਰਦੀ ਸੀ ਵੀ ਆ ਗਿਆ ਪੁੱਤ, ਬਸਤਾ ਰੱਖ, ਕੀ ਖਾਣਾ ਈ ਓ। ਅਤੇ ਹੁਣ ਜੋ ਘਰ ਵੜਦਾ ਵਾਂ ਅਤੇ ਘਰ ਜਿਹੜੇ ਕਮਰੇ ਖਾਲੀ, ਖਾਣ ਨੂੰ ਪੈਂਦਾ, ਘਰ ਛਾਂ ਛਾਂ ਕਰਦਾ।
ਹਾਂਜੀ ਹਾਂਜੀ ਭਾਅ ਜੀ, ਉਹ ਤਾਂ ਫਿਰ ਜ ਚੀਜ਼ ਉਹ ਤਾਂ ਹੈ। ਜਦੋਂ ਮੈਂ ਘਰ ਆਉਂਦਾ ਮੈਨੂੰ ਕਈ ਵਾਰ ਭੁਲੇਖਾ ਲੱਗਣ ਪੈਂਦਾ ਵੀ ਮੇਰੀ ਮੰਮੀ ਮੰਜੇ 'ਤੇ ਪਈ ਆ, ਬੈੱਡ 'ਤੇ ਪਏ ਆ। ਹੁਣ ਕੋਈ ਲੱਭਦਾ ਹੀ ਨਹੀਂ, ਅੰਦਰ ਆਉਂਦਿਆਂ ਬੈਗ ਰੱਖਿਆ ਅਤੇ ਚਾਚੀ ਨੂੰ ਕਹੀਦਾ।
ਆਉਂਦੇ ਫਿਰ ਅੱਖਾਂ 'ਚ ਅੱਥਰੂ ਨਿਕਲ ਆਉਂਦੇ ਜੋ ਬਿਨਾਂ।
ਹਾਂਜੀ ਹਾਂਜੀ, ਦਿਲ ਤਾਂ ਭਾਅ ਜੀ ਫਿਰ ਦੁਖਦਾ ਨਾ ਉਹ ਚੀਜ਼ਾਂ ਦੇਖ ਕੇ। ਫਿਰ ਆਉਂਦਿਆਂ ਹੀ ਚਾਚੀ ਨੂੰ ਕਹੀਦਾ, ਚਾਚੀ ਚਾਹ ਬਣਾ ਦਿਓ। ਹਏ ਚਾ ਲੋਕਾਂ ਦੇ ਚਾਚੀਆਂ ਤਾਈਆਂ ਉੱਦਾਂ ਦੀਆਂ ਹੋਣਗੀਆਂ, ਸਾਡੇ ਚਾਚੇ ਦੇ ਸਪੋਰਟ, ਚਾਚੇ ਤਾਏ ਸਾਰੇ ਸਪੋਰਟ ਕਰਦੇ ਆ।
ਪਰ ਗੋਲੂ, ਕਿੰਨਾ ਕੁ ਚਿਰ ਆ, ਹੁਣ ਰਿਸ਼ਤੇਦਾਰ ਆਏ ਨੇ, ਇੱਕ ਦਿਨ, ਦੋ ਦਿਨ, ਚਾਰ ਦਿਨ, ਹਫ਼ਤਾ, ਦਸ ਦਿਨ, ਠੀਕ ਆ, ਰੋਟੀ ਪਾਣੀ ਦੇਣਗੇ, ਸੇਵਾ ਕਰਨਗੇ, ਪਰ ਉਹ ਵੀ ਕਿਤੇ ਨਾ ਕਿਤੇ ਆਪਣੇ ਆਪਣੇ ਘਰ ਚੱਲ ਜਾਣਗੇ। ਉਸ ਤੋਂ ਬਾਅਦ ਸਾਰੀ ਜ਼ਿੰਦਗੀ ਕਰਨੀ ਕਿੰਨੀ ਔਖੀ ਮਾਂ ਤੋਂ ਬਗੈਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ ਫਿਰ ਰਿਸ਼ਤੇਦਾਰ ਇੱਕ ਦਿਨ ਹਫ਼ਤਾ ਆਉਣਗੇ, ਉਹ ਤੋਂ ਬਾਅਦ ਉਹਨਾਂ ਵੀ ਆਪਣੇ ਘਰ ਜਾਣਾ ਹੁੰਦਾ, ਤੁਹਾਨੂੰ ਪਤਾ। ਮਾਂ ਤੋਂ ਬਿਨਾਂ ਤਾਂ ਫਿਰ ਜ਼ਿੰਦਗੀ ਨਸ਼ਟ ਹੀ ਆ, ਖਤਮ ਆ ਜ਼ਿੰਦਗੀ ਮਾਂ ਤੋਂ ਬਿਨਾਂ। ਮਾਂ ਨਹੀਂ ਜਾਣੀ ਚਾਹੀਦੀ ਕਿਸੇ ਦੀ ਵੀ, ਮਾਂ ਪਿਓ ਦੋਨੇ ਨਹੀਂ ਜਾਣੇ ਚਾਹੀਦੇ। ਮਾਂ ਪਿਓ ਬਿਨਾਂ ਨਾ ਅੱਧੀ ਜ਼ਿੰਦਗੀ, ਮਤਲਬ ਬੰਦਾ ਅੱਧਾ ਤਾਂ ਵੱਢਿਆ ਜਾਂਦਾ ਵਾ, ਸਣੇ ਸਮੇਤ ਬੰਦਾ ਵੱਢਿਆ ਜਾਂਦਾ ਜਦੋਂ ਮਾਂ ਪਿਓ ਇੱਦਾਂ ਹੋ ਜਾਂਦੇ। ਅਤੇ ਬਾਕੀ ਜਿਹੜੇ ਨਸ਼ੇ ਕਰਕੇ ਆਪਣੇ ਮਾਂ ਪਿਓ ਨੂੰ ਮਾਰਦੇ ਆ ਜਾਂ ਗਲਤ ਕੰਮ ਕਰਦੇ ਉਹਨਾਂ ਨਾਲ, ਮਤਲਬ ਕੁੱਟਦੇ ਮਾਰਦੇ, ਉਹ ਗਲਤ ਆ। ਉਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ, ਆਪਣੇ ਮਾਂ ਪਿਓ ਨਾਲ ਕਦਰ ਕਰਨੀ ਚਾਹੀਦੀ ਉਹਨਾਂ ਦੀ।
ਵੈਸੇ ਐਵੇਂ ਨਹੀਂ ਸਿਆਣੇ ਆਖਿਆ ਵੀ ਮਾਵਾਂ ਮਾਵਾਂ ਹੁੰਦੀਆਂ, ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ।
ਹਾਂਜੀ ਹਾਂਜੀ, ਸੱਚ ਹੀ ਕਿਹਾ ਭਾਅ ਜੀ, ਮਾਵਾਂ ਮਾਵਾਂ ਹੀ ਹੁੰਦੀਆਂ। ਬਾਕੀ ਤੁਹਾਨੂੰ ਪਤਾ ਔਖੀ ਵੇਲੇ ਕੌਣ ਲਾਗੇ ਲੱਗਦਾ। ਜਦੋਂ ਆਉਣ ਦੀ ਮੌਕਾ ਸੀ ਉਦੋਂ ਕੋਈ ਆਇਆ ਨਹੀਂ ਕਿ ਨਹੀਂ, ਅਤੇ ਹੁਣ ਜਦੋਂ ਨਹੀਂ ਆਉਣ ਦੀ ਮੌਕਾ ਤਾਂ ਹੁਣ ਸਾਰੇ ਹੀ।
ਪਰ ਇਹ ਵੀ ਕਿੰਨਾ ਕੁ ਚਿਰ ਆ ਹੁਣ, ਰਿਸ਼ਤੇਦਾਰ ਕਿੰਨਾ ਚਿਰ ਆਉਣਗੇ?
ਹਾਂਜੀ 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 ਹਾਂਜੀ
ਠੀਕ, ਕਿਤੇ ਨਾ ਕਿਤੇ ਇਹਨਾਂ ਵੀ ਕੰਮ ਆ, ਘਰ ਜਾਣਾ, ਘਰ ਦਾ ਆਪਣਾ ਕਾਰੋਬਾਰ ਕਰਨਾ, ਲੇਕਿਨ ਫਿਰ ਹੁਣ ਤੁਸੀਂ ਪਿਓ ਪੁੱਤ ਸਾਰੀ ਜ਼ਿੰਦਗੀ ਇਕੱਲੇ ਹੀ ਰਹੋਗੇ।
ਹਾਂਜੀ
ਤੁਸੀਂ ਪਿਓ ਦਾ ਦੁੱਖ ਵੰਡਾਉਣਾ, ਪਿਓ ਨੇ ਤੁਹਾਡਾ ਦੁੱਖ ਵੰਡਾਉਣਾ।
ਹਾਂਜੀ ਹਾਂਜੀ ਮੈਂ ਤਾਂ ਅੱਗੇ ਡੈਡੀ ਸਾਹਮਣੇ ਕੋਈ ਵੀ ਗੱਲ ਨਹੀਂ ਕਰਦਾ ਕਿ ਵੀ ਉਹਨਾਂ ਦਾ ਮਨ ਨਾ ਭਰ ਆਵੇ। ਬਾਕੀ ਉਹਨਾਂ ਸਾਹਮਣੇ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕਰਦਾ। ਡੈਡੀ ਨਾਲ ਆਪਣਾ ਬਹੁਤ ਪਿਆਰ ਆ ਹੁਣ। ਅੱਗੇ ਮੰਮੀ ਨਾਲ ਸੀ, ਹੁਣ ਡੈਡੀ ਨਾਲ। ਡੈਡੀ ਨਾਲ ਵੀ ਅੱਗੇ ਪਹਿਲਾਂ ਬਹੁਤ ਸੀ, ਪਰ ਮਾਂ ਮੇਰੀ ਨਾਲ ਜ਼ਿਆਦਾ ਸੀ। ਮੈਂ ਅੱਗੇ ਮੇਰੀ ਮਾਂ ਨੇ ਕਦੀ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਜਿਹੜੀ ਚੀਜ਼ 'ਤੇ ਰੱਖਣਾ ਹੱਥ ਉਹ ਲਿਆ ਕੇ ਦੇਣੀ, ਭਾਵੇਂ ਮਹਿੰਗੀ ਭਾਵੇਂ ਸਸਤੀ ਆ। ਇੱਕ ਚੀਜ਼ ਤੋਂ ਮੈਨੂੰ ਤਰਲਾ ਨਹੀਂ ਮਾਰਨ ਦਿੱਤਾ ਮੇਰੀ ਮਾਂ ਨੇ। ਉਹ ਚੀਜ਼ਾਂ ਹੁਣ ਯਾਦ ਆਉਣ ਆਉਂਦੀਆਂ ਅਤੇ ਆਉਣਗੀਆਂ ਵੀ, ਆਉਂਦੀਆਂ ਰਹਿਣਗੀਆਂ।
ਅੱਗੇ ਗੋਲੂ, ਇਹ ਤੇ ਪੁੱਤਰ ਹੁਣ ਸਾਰੀ ਜ਼ਿੰਦਗੀ ਯਾਦ ਆਉਣੀ ਆ, ਮਾਂ ਦੀ ਜਿਹੜੀ ਕਮੀ ਆ ਕੋਈ ਵੀ ਪੂਰੀ ਨਹੀਂ ਕਰ ਸਕਦਾ, ਨਾ ਇਹ ਘਾਟਾ ਪੂਰਾ ਹੋਣਾ ਵਾ। ਹੁਣ ਅੱਗੇ ਜਦੋਂ ਜਾਂਦਾ ਹਾਂ ਤੂੰ ਜਾਂ ਫਿਲਮ ਇੰਡਸਟਰੀ 'ਚ ਕੰਮ ਕਰਨ ਜਾਣਾ ਜਾਂ ਕਿਤੇ ਵੀ ਕੰਮ ਕਰਨ ਜਾਂਦਾ ਹਾਂ, ਮਾਂ ਕੋਲ ਸਲਾਹ ਲੈ ਕੇ ਜਾਂਦਾ ਸੀ, ਜਾਂਦਾ ਸੀ?
ਹਾਂਜੀ ਹਾਂਜੀ ਮਾਂ ਤੋਂ ਮਾਂ ਜਿਹੜੀ ਮੰਮੀ ਨੇ ਅੱਗੇ ਮੈਂ ਕਿਤੇ ਵੀ ਜਾਣਾ, ਜਿਹੜੀ ਗੱਲ ਮੰਮੀ ਨੇ ਕਹਿਣੀ ਅਤੇ ਜੇ ਮੰਮੀ ਨੂੰ ਮੈਂ ਪੁੱਛਿਆ, ਮੰਮੀ ਆਹ ਗੱਲ ਕਰਨੀ, ਜੇ ਉਹਨੇ ਕਹਿ ਤਾ ਹਾਂ ਤਾਂ ਹਾਂ ਅਤੇ ਜੇ ਕਰਦੇ ਨਾ ਤਾਂ ਨਾ। ਫਿਰ
ਤੇ ਹੁਣ ਹੁਣ ਕਿਹਦੇ ਕੋਲ ਪੁੱਛੇਗਾ?
ਹੁਣ ਉਹ ਤਾਂ ਭਾਅ ਜੀ ਦੁੱਖ ਆ ਨਾ ਵੀ ਮਾਂ ਨਹੀਂ ਜਾਣੀ ਚਾਹੀਦੀ ਕਿਸੇ ਦੀ ਵੀ। ਮਾਂ ਪਿਓ ਬਿਨਾਂ ਜ਼ਿੰਦਗੀ ਖਤਮ ਆ।
ਤੇ ਅੱਗੇ ਕੀ ਸੁਪਨਾ ਹੁਣ, ਕੀ ਅੱਗੋਂ ਜ਼ਿੰਦਗੀ 'ਚ ਕੀ ਸੋਚਿਆ, ਕੀ ਕਰਨਾ ਅੱਗੇ ਜਾ ਕੇ?
ਅੱਗੇ ਜਾ ਕੇ ਕੁਛ ਨਹੀਂ ਭਾਅ ਜੀ, ਹੁਣ ਕੰਮ ਤਾਂ ਜਾਰੀ ਰੱਖਣਾ, ਕੰਮ ਤਾਂ ਨਹੀਂ ਛੱਡਣਾ, ਪਰ ਉਹ ਚੀਜ਼ਾਂ ਯਾਦ ਆਉਂਦੀਆਂ ਰਹਿਣਗੀਆਂ ਜਿਹੜੀਆਂ ਕਿ ਦੂਰ ਦੂਰ ਚਲ ਗਈਆਂ ਜਿਹੜੀਆਂ ਚੀਜ਼ਾਂ।
ਮਾਂ ਦੀ ਕਮੀ ਤੇ ਸਾਰੀ ਉਮਰ ਨਹੀਂ ਭੁੱਲਣੀ ਪੁੱਤਰ।
ਹਾਂਜੀ ਹਾਂਜੀ ਇਹ ਤਾਂ ਗੱਲ ਭਾਅ ਜੀ ਠੀਕ ਹੈ, ਨਹੀਂ ਭੁੱਲਣੀ ਮਾਂ ਦੀ ਕਮੀ ਕਦੀ ਵੀ, ਪੂਰੀ ਨਹੀਂ ਹੋਣੀ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਇਹ ਤਾਂ ਵੀਡੀਓ ਦੇਖ ਕੇ ਜਿਹੜੇ ਗਲਤ ਕਮੈਂਟ ਕੀਤੇ ਸੀਗੇ?
ਉਹਨਾਂ ਨੂੰ ਭਾਅ ਜੀ ਮੈਂ ਕਹਿੰਦਾ ਵੀ ਜਿਹੜੇ ਚੰਗੇ ਸੀ ਉਹਨਾਂ ਨੂੰ ਤਾਂ ਦਿਲੋਂ thank you ਆ, ਅਤੇ ਜਿੰਨਾ ਮਾੜੇ ਕੀਤੇ ਉਹਨਾਂ ਨੂੰ ਰੱਬ ਬੁੱਧੀ ਬਖਸ਼ੇ, ਬੁੱਧੀ ਬਲ ਬਖਸ਼ੇ। ਬਾਕੀ ਕਿਸੇ ਨੂੰ ਪਹਿਲਾਂ ਕੋਈ ਵੀ ਚੀਜ਼ 'ਤੇ ਜੱਜ ਕਰਨ ਤੋਂ ਪਹਿਲਾਂ ਉਹਦੇ ਅਗਲੇ ਦੀ ਬੈਕ ਸਾਈਡ ਵੇਖ ਲਿਆ ਕਰੋ ਵੀ ਪਿੱਛੇ ਕੀ ਆ ਉਹਦੇ, ਕੀ ਨਹੀਂ। ਬਾਕੀ ਕਿਸੇ ਨੂੰ ਜੱਜ ਕਰਨ ਤੋਂ ਪਹਿਲਾਂ ਉਹਦਾ ਵੇਖ ਲਿਆ ਕਰੋ ਕੀ ਬੀਤਣ ਦੀ, ਕੀ ਨਹੀਂ ਬੀਤਣ ਦੀ। ਹਾਂਜੀ।
ਗੋਲੂ, ਹੁਣ ਤੇ ਚਲੋ ਰਿਸ਼ਤੇਦਾਰ ਆਏ ਨੇ, ਹੁਣ ਤੇ ਚਲੋ ਤੇਰਾ ਦਿਲ ਲੱਗ ਜਾਂਦਾ ਮਾਸੀਆਂ ਨਾਲ, ਤਾਈਆਂ ਨਾਲ, ਚਾਚੀਆਂ ਨਾਲ। ਜਦੋਂ ਸਾਰੇ ਚੱਲ ਗਏ ਤੇ ਉਦੋਂ ਕਿੱਦਾਂ ਰਹੋਗੇ? ਇਕੱਲਾ ਘਰ ਖਾਣ ਨੂੰ ਪਵੇਗਾ ਨਾ, ਮਾਤਾ ਦੀ ਯਾਦਾਂ ਆਉਣੀਆਂ, ਆਉਣੀਆਂ ਕਿ ਨਹੀਂ ਆਉਣੀਆਂ?
ਆਉਣੀ ਆ ਭਾਅ ਜੀ, ਹੁਣ ਸਾਰੀ ਉਮਰ ਦਾ ਰੋਣਾ ਹੀ ਆ। ਰੋ ਲਿਆ, ਹੱਸ ਲਿਆ, ਰੋ ਹੱਸਣਾ ਤਾਂ ਬੜੀ ਦੂਰ ਦੀ ਗੱਲ, ਰੋਣਾ ਹੀ ਆ ਹੁਣ ਤਾਂ ਫਿਲਹਾਲ ਕਰਮਾਂ 'ਚ। ਜਿੱਥੋਂ ਤੱਕ ਹੱਸਣਾ ਸੀ ਹੱਸ ਲਿਆ, ਹੁਣ ਰੋਣਾ ਹੀ ਆ ਜ਼ਿੰਦਗੀ ਦੇ ਵਿੱਚ ਜਾਂ ਕਿਸਮਤ ਦੇ ਵਿੱਚ।
ਮਾਂ ਦਾ ਕੀ ਸੁਪਨਾ ਸੀ ਵੈਸੇ ਕਿ ਮੇਰਾ ਪੁੱਤ ਕੀ ਬਣੇ?
ਮੇਰੀ ਮੰਮੀ ਦਾ ਇੱਕ ਸੁਪਨਾ ਸੀ, ਮੇਰਾ ਪੁੱਤ ਨਾ ਮੈਨੂੰ ਗੱਡੀ 'ਚ ਝੂਟਾ ਦੇਵੇ, ਬਸ ਸੁਪਨੇ ਰਹਿ ਗਿਆ।
ਸੁਪਨਾ ਰਹਿ ਗਿਆ ਕਿਤੇ ਨਾ ਕਿਤੇ ਮਾਤਾ।
ਹੂੰ ਸੁਪਨੇ ਰਹਿ ਗਏ ਭਾਅ ਜੀ। ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਉਹਨਾਂ ਕਹੀਆਂ, ਸੁਪਨੇ ਰਹਿ ਗਏ ਭਾਅ ਜੀ, ਪੂਰੀਆਂ ਤਾਂ ਹੋਈਆਂ ਨਹੀਂ। ਹੂੰ।
ਜੀ ਬਿਲਕੁਲ, ਇਹ ਸੀ golu majhe wala, ਜਿਸ ਦੀ ਮਾਤਾ ਦੀ ਡੈਥ ਹੋ ਗਈ ਸੀ, ਲੇਕਿਨ ਅੱਜ ਉਹ ਇਕੱਲਾ ਹੋ ਗਿਆ। ਕਿਤੇ ਨਾ ਕਿਤੇ ਆ ਰਿਸ਼ਤੇਦਾਰ ਜ਼ਰੂਰ ਹੈਗੇ ਨੇ, ਲੇਕਿਨ ਕਿੰਨਾ ਕੁ ਦਿਨ ਆ, ਦੋ ਦਿਨ, ਚਾਰ ਦਿਨ, ਪੰਜ ਦਿਨ, ਲੇਕਿਨ ਉਹ ਵੀ ਕਿਤੇ ਨਾ ਕਿਤੇ ਆਪਣੇ ਆਪਣੇ ਘਰ ਚੱਲ ਜਾਣਗੇ, ਆਪਣੇ ਆਪਣੇ ਕਾਰੋ ਕਾਰੋਬਾਰ 'ਚ ਵਿਅਸਤ ਹੋ ਜਾਣਗੇ। ਲੇਕਿਨ golu majhe wala ਜੋ ਕਿ ਹੁਣ ਆਪਣੀ ਮਾਂ ਦੀ ਉਡੀਕ ਕਰ ਰਿਹਾ, ਲੇਕਿਨ ਜਿ ਜਿਸ ਨੇ ਹੁਣ ਕਦੀ ਵੀ ਨਹੀਂ ਆਉਣਾ, ਉਸ ਦਾ ਦੁੱਖ ਉਸ ਨੂੰ ਹੀ ਪਤਾ ਹੈ। ਇਸ ਲਈ ਸਾਂਝਾ ਕਰਨ ਲਈ ਪਹੁੰਚੇ ਹਾਂ, ਉਸਦੇ ਘਰ ਪਹੁੰਚੇ ਹਾਂ, ਗੱਲਬਾਤ ਕੀਤੀ ਹੈ, ਲੇਕਿਨ ਸਾਨੂੰ ਵੀ ਬਹੁਤ ਅਫਸੋਸ ਹੈ ਉਸ ਦੀ ਮਾਤਾ ਦੇ ਜਾਣ ਦਾ, ਤੇ ਇਸ ਲਈ ਅਸੀਂ ਉਸ ਦੇ ਘਰ ਪਹੁੰਚ ਕੇ ਉਸ ਦਾ ਦੁੱਖ ਸਾਂਝਾ ਕੀਤਾ।